ਕੀ ਆਪਣੇ ਹੀ ਰੋਕ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਰਾਹ? ਵੱਡੀ ਉਥਲ-ਪੁਥਲ ਨਵੇਂ ਅਕਾਲੀ ਦਲ ਦੇ ਵਿੱਚ, ਹਿਲਾਈ ਸਿਆਸਤ ਹੇਠ ਥੱਲੇ ਹੁੰਦੀਆਂ ਮੀਟਿੰਗਾਂ ਨੇ। ਆਖਿਰਕਾਰ ਚੱਲ ਕੀ ਰਿਹਾ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੀ ਅੰਦਰੂਨੀ ਕਲੇਸ਼ ਦਾ ਸ਼ਿਕਾਰ ਹੋ ਚੁੱਕਿਆ ਹੈ ਨਵਾਂ ਅਕਾਲੀ ਦਲ? ਹਾਲੇ ਪੂਰਾ ਬਣਨਾ ਆ ਉਸ ਤੋਂ ਪਹਿਲਾਂ ਹੀ ਇਸ ਨੂੰ ਲੈ ਕੇ ਕਈ ਸਰਗੋਸ਼ੀਆਂ ਜਿਹੜੀਆਂ ਨੇ ਉਹ ਗਰਦਿਸ਼ ਕਰ ਰਹੀਆਂ ਨੇ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਹਜੇ ਸੱਜਰਾ ਸੱਜਰਾ ਨਵਾਂ ਅਕਾਲੀ ਦਲ ਬਣਿਆ। ਮੈਂ ਇਹਨੂੰ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ 'ਚ ਗਿਆਨੀ ਜੀ ਲਿਖਦਾ। ਮਾਮਲਾ ਇਹ ਹੈ ਕਿ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦਾ ਧੜਾ ਗਿਆਨੀ ਹਰਪ੍ਰੀਤ ਸਿੰਘ ਤੇ ਪੂਰਾ ਹਮਲਾਵਰ ਹੈ, ਪਰ ਜੇ ਉਸ ਦੇ ਉਲਟ ਦੇਖਿਆ ਜਾਵੇ, ਜਿਹੜੀਆਂ ਪ੍ਰਤੀਕਿਰਿਆਵਾਂ ਸੁਖਬੀਰ ਧੜੇ ਦੇ ਨੂੰ ਚੁੱਪ ਕਰਾਉਣ ਦੇ ਲਈ ਜਾਂ ਜਵਾਬ ਦੇਣ ਦੇ ਲਈ ਆਉਣੀਆਂ ਚਾਹੀਦੀਆਂ ਸੀ ਵੱਡੇ ਪੱਧਰ ਤੇ, ਉਹ ਨਹੀਂ ਆ ਰਹੀਆਂ। ਹੁਣ ਕੀ ਇਸ ਤੋਂ ਅੰਦਾਜ਼ਾ ਲਾਇਆ ਜਾ ਸਕੇ? ਚਰਚਾਵਾਂ ਕਈ ਨੇ। ਅੱਜ ਮੈਂ ਇਸ ਦੇ ਉੱਤੇ ਕਾਫੀ ਸੁਣਦਾ ਰਿਹਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੇ ਚੀਜ਼ਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ 'ਚ ਇੱਕ ਚੀਜ਼ ਸਪਸ਼ਟ ਨਿਕਲ ਰਹੀ ਹੈ ਕਿ ਜੋ ਸਰਗੋਸ਼ੀਆਂ ਮੀਡੀਆ ਕੋਰੀਡੋਰਸ ਦੇ ਅੰਦਰ ਚੱਲ ਰਹੀਆਂ ਨੇ, ਮੀਡੀਆ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਨੇ, ਉਹ ਇਹ ਨੇ ਕਿ ਇਹਨਾਂ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ। ਚੀਜ਼ਾਂ ਚਾਹੇ ਅਹੁਦਿਆਂ ਨੂੰ ਲੈ ਕੇ ਹੋਣ ਜਾਂ ਵਿਚਾਰਧਾਰਾ ਨੂੰ ਹੋਣ, ਕਾਰਜਸ਼ੈਲੀ ਨੂੰ ਲੈ ਕੇ ਹੋਣ, ਇਹ ਚੀਜ਼ਾਂ ਆਪਣੀ ਥਾਂ ਸਿਰ ਨਹੀਂ ਹੈਗੀਆਂ। ਯਾਨੀ ਕਿ ਕਹਿਣ ਦਾ ਮਤਲਬ ਕਿ ਇਹਨਾਂ ਦੀ ਆਪਸੀ ਸੁਰਤਾਲ ਹਾਲੇ ਰਲ ਨਹੀਂ ਰਹੀ, ਜਾਂ ਇਹ ਪ੍ਰੋਪੇਗੈਂਡੇ ਦਾ ਹਿੱਸਾ ਹੈ। ਇਹਨਾਂ ਦੋਨਾਂ ਨੂੰ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਪੰਜ ਮੈਂਬਰੀ ਭਰਤੀ ਕਮੇਟੀ ਦੇ ਬਾਕੀ ਮੈਂਬਰ, ਜਿਹਦੇ ਵਿੱਚੋਂ ਮਾਈਨਸ ਕਰ ਦਈਏ, ਬਾਹਰ ਕੱਢ ਦਈਏ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਬਾਕੀ ਚਾਰਾਂ ਦੇ ਨਾਲ ਤਿੰਨਾਂ ਨੂੰ ਲੈ ਕੇ ਚੌਥੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਵਿਧਾਇਕ ਮੁੱਲਾਂਪੁਰ ਦਾਖਾ ਦੇ ਘਰ ਅੱਪੜੇ। ਉੱਥੇ ਉਹਨਾਂ ਦਾ ਨਿੱਘਾ ਸਵਾਗਤ ਹੋਇਆ ਤੇ ਚੜ੍ਹਦੀ ਕਲਾ ਦੀਆਂ ਗੱਲਾਂ ਕੀਤੀਆਂ ਗਈਆਂ, ਜਿਹਦੇ 'ਚ ਬੀਬੀ ਸਤਵੰਤ ਕੌਰ, ਗਿਆਨੀ ਹਰਪ੍ਰੀਤ ਸਿੰਘ, ਸੰਤਾ ਸਿੰਘ ਉਮੈਦਪੁਰੀ ਤੇ ਇਕਬਾਲ ਸਿੰਘ ਝੁੰਦਾ ਸ਼ਾਮਲ ਸੀ। ਇਸ ਮੀਟਿੰਗ ਤੋਂ ਬਾਅਦ ਮੀਡੀਆ ਕੋਰੀਡੋਰਸ ਦੇ ਅੰਦਰ ਗੱਲ ਚੱਲ ਪਈ ਕਿ ਇਹ ਕਿਉਂ ਹੋ ਗਿਆ, ਮਨਪ੍ਰੀਤ ਸਿੰਘ ਇਆਲੀ ਉਧਰ ਮੀਟਿੰਗ 'ਚ ਨਹੀਂ ਗਏ ਤੇ ਹੁਣ ਮਨਪ੍ਰੀਤ ਸਿੰਘ ਇਆਲੀ ਦੇ ਘਰ ਜਥੇਦਾਰ ਖੁਦ ਚੱਲ ਕੇ ਗਏ ਆ, ਨਾਲ ਤਿੰਨ ਮੈਂਬਰਾਂ ਨੂੰ ਲੈ ਗਏ, ਕੀ ਕੋਈ ਸਭ ਕੁਝ ਠੀਕ ਠਾਕ ਹੈ? ਗੱਲਾਂ ਚੱਲਣ ਲੱਗੀਆਂ ਕਿ ਸਭ ਕੁਝ ਠੀਕ ਠਾਕ ਨਹੀਂ ਹੈ। ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਮਨਪ੍ਰੀਤ ਸਿੰਘ ਇਆਲੀ ਨੂੰ, ਕਿਉਂਕਿ ਪ੍ਰਧਾਨ ਵੱਡੇ ਹੁੰਦੇ ਆ, ਉਹਨਾਂ ਦੇ ਕੋਲ ਜਾਣਾ ਚਾਹੀਦਾ ਸੀ ਅੰਦਰ, ਭਾਵੇਂ ਉਹਨਾਂ ਦੇ ਕੁਝ ਵੀ ਚੱਲ ਰਿਹਾ ਆ, ਕਿਉਂਕਿ ਤੁਹਾਨੂੰ ਦੱਸਾਂ ਕਿ ਲੋਬਿੰਗ ਦਾ ਹਿੱਸਾ ਸੀ ਸਾਰਾ ਕੁਝ। ਇੱਕ ਧੜਾ ਚਾਹੁੰਦਾ ਸੀ ਕਿ ਬੀਬੀ ਸਤਵੰਤ ਕੌਰ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਪ੍ਰਧਾਨਗੀ ਵਾਲੀ, ਇੱਕ ਧੜਾ ਚਾਹੁੰਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਆਖਿਰਕਾਰ ਸਹਿਮਤੀ ਜਿਹੜੀ ਬਣੀ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਬਣੀ। ਹੁਣ ਗਿਆਨੀ ਹਰਪ੍ਰੀਤ ਸਿੰਘ ਇਸ ਮਾਮਲੇ ਨੂੰ ਲੈ ਕੇ ਕਾਫੀ ਸੰਜੀਦਾ ਨੇ, ਕਿਉਂਕਿ ਉਹਨਾਂ ਨੂੰ ਨਵੀਂ ਨਵੀਂ ਅਹੁਦੇਦਾਰੀ ਮਿਲੀ ਹੈ। ਪਾਰਟੀ ਦੇ ਅੰਦਰ ਇਸ ਗੱਲ ਨੂੰ ਲੈ ਕੇ ਗੱਲ ਚੱਲ ਰਹੀ ਹੈ ਕਿ ਜਿਹੜੇ ਹੋਰਡਿੰਗ ਲੱਗਣੇ ਸੀ, ਪ੍ਰੈਸ 'ਚ ਇਸ਼ਤਿਹਾਰ ਦਿੱਤੇ ਜਾਣੇ ਸੀ, ਹੋਰ ਸਾਰਾ ਕੁਝ ਹੋਣਾ ਸੀ ਵਧਾਈਆਂ ਦੇਣ ਦਾ, ਉਹ ਤਾਂ ਕੁਝ ਨਹੀਂ ਹੋਇਆ। ਤੇ ਇਹ ਜਦੋਂ ਇਹ ਨਹੀਂ ਹੋਇਆ ਤਾਂ ਇਹ ਹੋਣਾ ਚਾਹੀਦਾ ਸੀ, ਇਹਦੇ ਨਾਲ ਪ੍ਰਭਾਵ ਨਹੀਂ ਬਣਿਆ। ਦੂਜੀ ਗੱਲ, ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਆ ਕਿ ਜਿਹੜੇ ਪੁਰਾਣੇ ਆਗੂ ਨੇ ਉਹਨਾਂ ਨੂੰ ਸਲਾਹਕਾਰ ਬੋਰਡ 'ਚ ਰੱਖਿਆ ਜਾਵੇ, ਉਹਨਾਂ ਨੂੰ ਮੁੱਖ ਅਹੁਦੇਦਾਰੀਆਂ 'ਚ ਸ਼ਾਮਲ ਨਾ ਕੀਤਾ ਜਾਵੇ। ਇਹ ਗੱਲ ਜਿੱਥੋਂ ਨਿਕਲ ਕੇ ਆ ਰਹੀ ਹੈ ਕਿ ਇਹ ਗੱਲ ਉਹਨਾਂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ 1 to 1 ਹੋਈ, ਯਾਨੀ ਕਿ ਇਕੱਲਿਆਂ ਹੋਈ ਮੀਟਿੰਗ ਦੇ ਵਿੱਚ ਜਾਂ ਗੱਲਬਾਤ ਦੇ ਵਿੱਚ ਇਹ ਗੱਲ ਕਹੀ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਮਿਲੇ, ਉਸ ਤੋਂ ਬਾਅਦ ਉਹ ਮਨਪ੍ਰੀਤ ਸਿੰਘ ਇਆਲੀ ਨੂੰ ਮਿਲੇ, ਜਿਸ ਤੋਂ ਤਜਜ਼ੀਆਕਾਰ ਜਿਹੜੇ ਆ, ਟਿੱਪਣੀਕਾਰ ਸਿਆਸੀ ਤੌਰ ਤੇ ਚਾਹੇ ਪੱਤਰਕਾਰ ਨੇ ਜਾਂ ਵੈਸੇ ਨੇ, ਉਹ ਇਹ ਅੰਦਾਜ਼ਾ ਲਾ ਰਹੇ ਨੇ ਕਿ ਇਹਨਾਂ ਦੇ ਵਿਚਕਾਰ ਸਾਰਾ ਕੁਝ ਠੀਕ ਠਾਕ ਨਹੀਂ ਹੈ। ਪਰ ਠੀਕ ਠਾਕ ਨਹੀਂ ਹੈ ਤਾਂ ਕਿਉਂ ਨਹੀਂ ਹੈ, ਇਹਦਾ ਜਵਾਬ ਕਿਸੇ ਕੋਲ ਨਹੀਂ, ਇਹਦਾ ਜਵਾਬ ਕੋਈ ਨਹੀਂ ਦੇ ਪਾ ਰਿਹਾ ਕਿ ਬਈ ਇਹ ਮਨਪ੍ਰੀਤ ਇਆਲੀ ਨੇ ਇਹਨੂੰ ਕੁਝ ਕਹਿਤਾ, ਝੁੰਦਾ ਹੋਰਾਂ ਨੇ ਉਹਨੂੰ ਕੁਝ ਕਹਿਤਾ ਜਾਂ ਇਹਨੂੰ ਕੁਝ ਕਹਿਤਾ। ਹਾਂ, ਕੋਈ ਮਾੜੀ ਮੋਟੀਆਂ ਗੱਲਾਂ ਹੋ ਸਕਦੀਆਂ ਨੇ, ਪਰ ਵੱਡੇ ਪੱਧਰ ਤੇ ਅਜਿਹੀ ਕੋਈ ਗੱਲ ਹੈ ਜਾਂ ਨਹੀਂ ਹੈ, ਇਸ ਬਾਰੇ ਖੋਲ੍ਹ ਕੇ ਕੋਈ ਨਹੀਂ ਦੱਸ ਰਿਹਾ ਕਿ ਕੀ ਕੀ ਚੱਲ ਰਿਹਾ ਹੈ ਜਾਂ ਆ ਹੈ ਜਾਂ ਕੋਈ ਠੋਸ ਖਬਰ ਦਿੱਤੀ ਜਾ ਰਹੀ ਹੋਵੇ, ਇੱਦਾਂ ਨਹੀਂ ਹੈ। ਜਿਸ ਤੋਂ ਇੱਕ ਚੀਜ਼ ਦੀ ਬੋ ਆਉਂਦੀ ਹੈ ਕਿ ਇਹ ਪ੍ਰੋਪੇਗੰਡੇ ਦਾ ਵੀ ਹਿੱਸਾ ਹੈ। ਸੋਸ਼ਲ ਮੀਡੀਆ ਦੇ ਉੱਤੇ ਕੋਈ ਸੱਜਣ ਦੇਖਿਆ ਮੈਂ ਜਿਹੜੇ ਆਪਣੇ ਆਪ ਨੂੰ ਨਿਰਪੱਖ ਵੀ ਕਹਿੰਦੇ ਆ, ਹਾਲਾਂਕਿ ਨਿਰਪੱਖ ਤਾਂ ਕੋਈ ਕਦੇ ਹੋ ਹੀ ਨਹੀਂ ਸਕਦਾ, ਨਿਰਪੱਖ ਵੀ ਕਹਿੰਦੇ ਆ ਤੇ ਆਪਣੇ ਆਪ ਨੂੰ ਕਲੇਮ ਵੀ ਕਰਦੇ ਆ ਪੰਜਾਬ ਦੀ ਸਿਆਸਤ ਦਾ ਬੁੱਧੀਜੀਵੀ ਹੋਣ ਦਾ। ਉਹ ਲੋਕ ਕਹਿੰਦੇ ਆ ਕਿ ਉਹਨਾਂ ਲੋਕਾਂ ਦਾ ਇੱਕ ਨਿਸ਼ਾਨਾ ਨਵਾਂ ਅਕਾਲੀ ਦਲ ਤੇ ਉਹਦੇ ਪ੍ਰਧਾਨ ਹਰਪ੍ਰੀਤ ਸਿੰਘ। ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਨਿੱਜੀ ਤੌਰ ਤੇ ਪਸੰਦ ਕਰਾਂ ਜਾਂ ਨਾ ਕਰਾਂ, ਇੱਕ ਅਲੱਗਾ ਗੱਲ ਹੋ ਸਕਦੀ ਹੈ। ਫਿਲਹਾਲ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਵਾਪਰਿਆ ਕਿ ਉਸ ਸੈਕਸ਼ਨ ਨੂੰ ਪ੍ਰਧਾਨਗੀ ਮਿਲੀ ਹੈ। ਕੋਈ ਸੋਚ ਹੀ ਨਹੀਂ ਸਕਦਾ ਸੀ ਕਿ ਜੱਟਾਂ ਤੋਂ ਬਾਹਰ ਅਕਾਲੀ ਦਲ ਦੀ ਪ੍ਰਧਾਨਗੀ ਜਾ ਸਕਦੀ ਹੈ, ਤਾਂ ਉਹ ਹੋਇਆ ਹੈ। ਕੁੱਲ ਮਿਲਾ ਕੇ ਇਹ ਸਾਰੇ ਕਾਸੇ ਦੇ ਵਿੱਚ ਇੱਕ ਚੀਜ਼ ਦੀ ਬੋ ਜ਼ਰੂਰ ਆਉਂਦੀ ਹੈ ਕਿ ਪ੍ਰੋਪੇਗੰਡੇ ਦਾ ਹਿੱਸਾ ਹੈ। ਹੁਣ ਕਈ ਇੱਕ ਸੱਜਣ ਬੜੇ ਸੁਲਝੇ ਹੋਏ ਪੱਤਰਕਾਰਾਂ ਚੋਂ ਨੇ, ਉਹ ਕਹਿੰਦੇ ਆ ਕਿ ਪੰਜਾਬ 'ਚ ਤਾਂ ਅਸਲੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਰਹੂ। ਯਾਨੀ ਕਿ ਇਹ ਤੁਸੀਂ ਕਬਲ ਵਕਤ ਕਿਵੇਂ ਕਹਿ ਸਕਦੇ ਹੋ, ਸਮੇਂ ਤੋਂ ਪਹਿਲਾਂ ਕਿਵੇਂ ਕਹਿ ਸਕਦੇ ਹੋ? ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਤਾਂ ਲੋਕਾਂ ਨੇ 4 ਵਾਰ ਪਿੱਟ ਕੇ ਮਾਰਿਆ, ਉਹਦੇ ਤਾਂ ਪੱਲੇ ਲੋਕਾਂ ਨੇ ਕੁਛ ਛੱਡਿਆ ਹੀ ਨਹੀਂ। ਜੇ ਸੁਖਬੀਰ ਸਿੰਘ ਬਾਦਲ ਗੋਟੀਆਂ ਫਿੱਟ ਨਾ ਕਰਦੇ ਤਾਂ ਬਠਿੰਡੇ ਵਾਲੀ ਸੀਟ ਹੀ ਨਹੀਂ ਸੀ ਆ ਰਹੀ। ਕੁੱਲ ਮਿਲਾ ਕੇ ਤੁਸੀਂ 4 ਇਲੈਕਸ਼ਨ ਨੇ ਜਿਹੜੇ ਉਹ ਇਹ ਅਕਾਲੀ ਦਲ ਬੁਰੀ ਤਰ੍ਹਾਂ ਨਾਲ ਹਾਰ ਚੁੱਕਿਆ ਹੈ। ਜੇ ਤੁਸੀਂ ਇਲੈਕਟਰਲ ਪਰਫਾਰਮੈਂਸ ਦੀ ਗੱਲ ਕਰਦੇ ਹੋ, ਜੇ ਤੁਸੀਂ ਗੈਰ ਪਾਰਲੀਮੈਂਟਰੀ ਸਟਰਗਲ ਦੀ ਗੱਲ ਕਰਦੇ ਹੋ, ਉਹਦੇ 'ਚ ਵੀ ਕੋਈ ਬਹੁਤਾ ਨਹੀਂ ਹੈ। ਜਦੋਂ ਲੋੜ ਪਈ ਸੀ ਤਾਂ ਉਦੋਂ ਵੀ ਜਦੋਂ ਕਿਸਾਨਾਂ ਦੇ ਰੋਹ ਦੇ ਅੱਗੇ ਝੁੱਕ ਕੇ ਬਾਹਰ ਆਉਣਾ ਪਿਆ ਤਾਂ ਤਾਂ ਆਏ, ਅਦਰਵਾਈਜ਼ ਇਹ ਤਾਂ ਐਨਡੀਏ ਦੀ ਸਰਕਾਰ ਚੋਂ ਬਾਹਰ ਨਿਕਲ ਕੇ ਰਾਜੀ ਹੀ ਨਹੀਂ ਸੀ। ਕੁੱਲ ਮਿਲਾ ਕੇ ਇਹਨਾਂ ਨੇ ਹਿੱਤਾਂ ਨੂੰ ਕੰਪਰੋਮਾਈਜ਼ ਕੀਤਾ। ਖੈਰ, ਇਹ ਗੱਲ ਅਲੱਗਾ ਹੈ। ਹੁਣ ਇਹਨਾਂ ਦੀ ਲੜਾਈ ਕੀ ਵਾਕਈ ਚੱਲ ਰਹੀ ਹੈ? ਮੇਰਾ ਮੰਨਣਾ ਇਹ ਹੈ ਕਿ ਇਹ ਗੱਲ ਕਹਿਣੀ ਹਜੇ ਸਮੇਂ ਤੋਂ ਪਹਿਲਾਂ ਹੋਵੇਗੀ, ਕਬਲ ਅਜ਼ ਵਕਤ ਹੋਵੇਗੀ। ਇਸ ਗੱਲ ਨੂੰ ਐਵੇਂ ਐਡੀ ਛੇਤੀ ਨਹੀਂ ਕਿਹਾ ਜਾ ਸਕਦਾ ਕਿ ਇਹਨਾਂ ਦੇ ਅੰਦਰ ਲੜਾਈ ਚੱਲ ਰਹੀ ਹੈ। ਹਾਂ, ਮੁੱਦਿਆਂ ਨੂੰ ਲੈ ਕੇ ਮਤਭੇਦ ਜਾਂ ਕਹਿ ਲਈਏ ਜਾਂ ਵੱਖਰੇ ਵਿਚਾਰ ਹੈਗੇ ਨੇ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ। ਤੇ ਇੱਥੇ ਜਿਹੜੇ ਮੌਜੂਦ ਆਗੂ ਨੇ ਇਸ ਨਵੇਂ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਗਿਆਨੀ ਹੈ, ਇਹਦੇ ਅੰਦਰ ਜਿਹੜੇ ਨਵੇਂ ਆਗੂ ਨੇ, ਪੁਰਾਣੇ ਆਗੂ ਨੇ ਜਿੰਨੇ ਵੀ, ਉਹਨਾਂ ਦੀਆਂ ਆਪਣੀਆਂ ਇੱਛਾਵਾਂ ਜ਼ਰੂਰ ਨੇ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਉਹ ਲੰਬਾ ਸਮਾਂ ਰਾਜਨੀਤੀ 'ਚ ਵਿਚਰਦੇ ਰਹੇ, ਉਹਨਾਂ ਨੇ ਅਹੁਦੇ ਮਾਣੇ, ਵਿਧਾਨ ਸਭਾ ਦੀਆਂ ਮੈਂਬਰੀਆਂ, ਲੋਕ ਸਭਾ ਦੀਆਂ ਮੈਂਬਰੀਆਂ, ਸ਼੍ਰੋਮਣੀ ਕਮੇਟੀ ਦੀਆਂ ਮੈਂਬਰੀਆਂ, ਸਰਪੰਚੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੇਅਰਮੈਨੀਆਂ, ਮੰਤਰੀ ਤੱਕ ਦੇ ਅਹੁਦੇ ਮਾਣੇ ਨੇ। ਤਾਂ ਉਹਨਾਂ ਦੀਆਂ ਆਪਣੀਆਂ ਇੱਛਾਵਾਂ ਜਿਹੜੀਆਂ ਨੇ ਉਹ ਇੱਥੇ ਹੈਗੀਆਂ ਨੇ। ਇਸ ਕਰਕੇ ਟਕਰਾਅ ਤਾਂ ਕੁਛ ਨਾ ਕੁਛ ਚੀਜ਼ਾਂ ਨੂੰ ਲੈ ਕੇ ਹੈਗੇ ਨੇ। ਇਹ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਲਈ ਇਹ ਪੈਂਡਾ ਕੋਈ ਐਡਾ ਸੌਖਾ ਨਹੀਂ ਜਿੰਨਾ ਸੌਖਾ ਉਹ ਸਮਝੀ ਬੈਠੇ ਹੈ। ਇਹ ਇੱਕ ਚੀਜ਼ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਕੁੱਲ ਮਿਲਾ ਕੇ ਅੰਦਰ ਖਾਤੇ ਥੋੜ੍ਹਾ ਬਹੁਤਾ ਕੁਛ ਚੱਲ ਰਿਹਾ, ਪਰ ਜਿਵੇਂ ਉਹਨੂੰ ਵੱਡੇ ਕੈਨਵਸ ਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਮੈਨੂੰ ਲੱਗਦਾ ਕਿ ਸਮੇਂ ਤੋਂ ਪਹਿਲਾਂ ਇਹ ਤੇ ਇੱਕ ਪ੍ਰੋਪੇਗੈਂਡੇ ਦਾ ਹਿੱਸਾ ਵੀ ਹੈ। ਪ੍ਰੋਪੇਗੈਂਡਾ ਕਿਹਦੇ ਕਹਿਣ ਤੇ ਕੀਤਾ ਜਾਂਦਾ, ਇਹ ਵੀ ਤੁਹਾਨੂੰ ਪਤਾ ਹੀ ਹੈ। ਕੁੱਲ ਮਿਲਾ ਕੇ ਇਹ ਸਾਰੀ ਸਥਿਤੀ ਦੇ ਵਿੱਚ ਹੁਣ ਤੱਕ ਗਿਆਨੀ ਹਰਪ੍ਰੀਤ ਸਿੰਘ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ, ਚਾਹੇ ਮਨਪ੍ਰੀਤ ਸਿੰਘ ਇਯਾਲੀ ਨੇ, iqbalsinghjhunda ਨੇ ਜਾਂ ਬਾਕੀ ਸਾਰੇ ਨੇ, ਉਹਨਾਂ ਦੇ ਵਿੱਚ ਕੋਈ ਗੱਲਬਾਤ ਹੈ ਤਾਂ ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਏਗੀ। ਮੈਂ ਖੈਰ ਇਹਦੇ ਪਿੱਛੇ ਲੱਗਿਆ ਹੋਇਆ, ਜੇ ਹੱਥ ਲੱਗਦਾ ਕੁਛ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਜਾਂਦੇ ਜਾਂਦੇ ਆ ਇੱਕ ਛੋਟੀ ਜਿਹੀ ਟਿੱਪਣੀ, ਮੈਂ ਕਮੈਂਟ ਪੜ੍ਹ ਰਿਹਾ ਸੀਗਾ ਇੱਕ ਸੱਜਣ ਦਾ, ਜਿਹੜੀ ਮੈਂ ਕੱਲ੍ਹ ਖਬਰ ਦਿੱਤੀ ਸੀ ਰੇਵੰਤ ਰੈੱਡੀ, ਚੰਦਰਬਾਬੂ ਨਾਇਡੂ ਤੇ ਰਾਹੁਲ ਗਾਂਧੀ ਦੀ ਆਪਸੀ ਗੱਲਬਾਤ ਦੀ। ਇਹ ਮੈਂ ਨਹੀਂ ਕਹਿ ਰਿਹਾ, ਪਹਿਲੀ ਗੱਲ ਇਹ ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ YS Jaganmohan Reddy ਨੇ ਇਹ ਗੱਲ ਕਹੀ ਤੇ ਔਨ ਰਿਕਾਰਡ ਹੈ, ਉਹ ਵੀਡੀਓ ਵੀ ਉਸ ਖਬਰ ਦੇ ਵਿੱਚ ਚੱਲਦੀ ਹੈ। ਮੇਰੇ ਖਿਆਲ ਦਵਿੰਦਰ ਸਿੰਘ ਜੀਤ ਸਿੰਘ ਕਰਕੇ ਕੋਈ ਸੱਜਣ ਸੀ ਜਿਨ੍ਹਾਂ ਦੀ ਟਿੱਪਣੀ ਸੀ ਕਿ ਜਿਹੜਾ ਰੇਵੰਤ ਰੈੱਡੀ ਨੇ ਉਹ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਯਾਨੀ ਕਿ AVP, ਜੋ ਕਿ RSS ਦਾ ਵਿਦਿਆਰਥੀ ਵਿੰਗ ਹੈ, ਉਹਦੇ ਮੈਂਬਰ ਨੇ ਤੇ ਉਹ RSS ਦੀ ਵਿਚਾਰਧਾਰਾ ਵਾਲੇ ਨੇ। ਦੇਖੋ, ਇਹ 'ਚ ਕੋਈ ਸ਼ੱਕ ਨਹੀਂ, ਤੁਹਾਡੀ ਇਹ ਜਾਣਕਾਰੀ ਬਿਲਕੁਲ ਸਹੀ ਹੈ ਕਿ ਰੇਵੰਤ ਰੈੱਡੀ ਜਿਹੜੇ ਹੈ ਉਹ AVP ਦੇ ਮੈਂਬਰ ਰਹੇ। ਜਿਹੜੀ ਗੱਲ ਤੁਸੀਂ ਕਹੀ ਕਿ ਰਾਹੁਲ ਗਾਂਧੀ ਰੇਵੰਤ ਰੈੱਡੀ ਦੀ ਆਪਸ 'ਚ ਬਿਲਕੁਲ ਨਹੀਂ ਬਣਦੀ, ਦੇਖੋ ਇਹ ਗੱਲ ਤੁਹਾਡੀ ਮੈਨੂੰ ਤਰਕਸੰਗਤ ਨਹੀਂ ਲੱਗਦੀ। ਜੇਕਰ ਰੇਵੰਤ ਰੈੱਡੀ ਦੀ ਰਾਹੁਲ ਗਾਂਧੀ ਨਾਲ ਨਾ ਬਣਦੀ ਹੋਵੇ ਤਾਂ ਰੇਵੰਤ ਰੈੱਡੀ ਕਦੇ ਵੀ ਤੇਲੰਗਾਨਾ ਦੇ ਮੁੱਖ ਮੰਤਰੀ ਨਹੀਂ ਬਣ ਸਕਦਾ। ਇਹ ਗੱਲ ਆਪਣੇ ਆਪ ਦੇ ਵਿੱਚ ਜਿਹੜੀ ਹੈ ਉਹ ਕੰਟਰਾਡਿਕਟ ਹੈ। ਰੇਵੰਤ ਰੈੱਡੀ ਆਪਣਾ ਵਿਦਿਆਰਥੀ ਜੀਵਨ ਦੇ ਵਿੱਚ ਆਪਣਾ ਸਿਆਸੀ ਸਫ਼ਰ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਤੋਂ ਸ਼ੁਰੂ ਕਰਦੇ, ਫਿਰ ਉਹ ਇੰਡੀਪੈਂਡੈਂਟ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਦੇ, ਫਿਰ ਇੰਡੀਪੈਂਡੈਂਟ ਜਿਹੜਾ ਵਿਧਾਨ ਪ੍ਰੀਸ਼ਦ ਦੇ ਮੈਂਬਰ ਬਣਦੇ, ਫਿਰ ਉਹ ਅੱਗੇ ਚੱਲ ਕੇ TDP 'ਚ ਚਲੇ ਜਾਂਦੇ, ਤੇਲਗੂ ਦੇਸ਼ਮ ਪਾਰਟੀ 'ਚ ਚਲੇ ਜਾਂਦੇ, ਫਿਰ ਉਹ ਆਂਧਰਾ ਪ੍ਰਦੇਸ਼ ਵਿਧਾਨ ਸਭਾ ਲਈ ਚੁਣੇ ਜਾਂਦੇ, ਤੇਲੰਗਾਨਾ ਵਿਧਾਨ ਸਭਾ ਲਈ ਚੁਣੇ ਜਾਂਦੇ, ਫਲੋਰ ਦੇ ਆਗੂ ਬਣਦੇ, ਲੀਡਰ ਬਣਦੇ, ਫਲੋਰ ਲੀਡਰ ਬਣਦੇ ਤੇਲੰਗਾਨਾ ਵਿਧਾਨ ਸਭਾ 'ਚ TDP ਦੇ, ਫਿਰ ਉਹ ਕਾਂਗਰਸ 'ਚ ਆ ਜਾਂਦੇ। ਕਾਂਗਰਸ 'ਚ ਜ਼ਰੂਰੀ ਨਹੀਂ ਹੁੰਦਾ ਕਿ ਵਿਦਿਆਰਥੀ ਪ੍ਰੀਸ਼ਦ ਜਾਂ ਵਿਦਿਆਰਥੀ ਜੀਵਨ 'ਚ ਜੋ ਤੁਸੀਂ ਸਿਆਸੀ ਲਾਈਨ ਤੇ ਚੱਲਦੇ ਹੋ, ਤੁਸੀਂ ਅੱਗੇ ਤੱਕ ਵੀ ਉਸੇ ਤੇ ਚੱਲਦੇ ਰਹੋ। ਬਹੁਤ ਸਾਰੇ ਮੈਂ ਆਗੂਆਂ ਨੂੰ ਜਾਣਦਾ ਕਿ ਜਿਹੜੇ CPIM ਦੀ ਵਿਦਿਆਰਥੀ wing Student Federation of India 'ਚ ਸੀ, ਉਹ ਅੱਜ ਕੱਲ੍ਹ AVP 'ਚ, ਮਾਫ ਕਰਨਾ, BJP 'ਚ ਨੇ, ਨੈਸ਼ਨਲਿਸਟ ਕਾਂਗਰਸ ਪਾਰਟੀ 'ਚ ਨੇ ਜਾਂ ਫਿਰ ਹੋਰ ਪਾਰਟੀਆਂ 'ਚ ਨੇ, ਕਾਂਗਰਸ 'ਚ ਬਹੁਤ ਜ਼ਿਆਦਾ ਨੇ। ਇਸੇ ਤਰ੍ਹਾਂ ਨਾਲ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਬਹੁਤ ਸਾਰੇ ਆਗੂ ਨੇਗੇ, ਕਹਿ ਲਈਏ ਕਿ ਕਨ੍ਹਈਆ ਕੁਮਾਰ ਦੀ ਉਦਾਹਰਨ ਤੁਹਾਡੇ ਸਾਹਮਣੇ, ਯਾਨੀ ਕਿ ਬਹੁਤ ਸਾਰੇ ਆਗੂ ਨੇ। ਇਸੇ ਤਰ੍ਹਾਂ AVP ਦੇ ਬਹੁਤ ਸਾਰੇ ਆਗੂ ਨੇ ਜਿਹੜੇ ਬਾਅਦ ਦੇ ਵਿੱਚ ਹੋਰ ਪਾਰਟੀਆਂ 'ਚ ਚਲੇ ਗਏ, ਈਵਨ ਕਿ CPI, CPM 'ਚ ਚਲੇ ਗਏ। ਤਾਂ ਬਹੁਤ ਸਾਰੇ ਆਗੂ ਨੇ ਕੇਰਲਾ ਦੇ ਵਿੱਚ। ਐਸੀਆਂ ਉਦਾਹਰਨਾਂ AVP ਦੇ ਆਗੂਆਂ ਦੀਆਂ ਦੂਜੇ ਪਾਰਟੀਆਂ 'ਚ ਜਾਂ ਕਾਮਰੇਡਾਂ ਦੀਆਂ ਪਾਰਟੀਆਂ 'ਚ ਜਾਣ ਦੀਆਂ ਬਹੁਤ ਜ਼ਿਆਦਾ ਨੇ। ਇਸੇ ਤਰ੍ਹਾਂ ਨਾਲ ਹੋਰ ਵੀ ਹੈ। ਇਹ ਜਿਹੜੀ ਵਿਦਿਆਰਥੀ ਜੀਵਨ ਦੀ ਜਿਹੜੀ ਵਿਚਾਰਧਾਰਾ ਹੁੰਦੀ ਹੈ, ਜਾਂ ਤਾਂ ਇਹ ਬਹੁਤ ਪੱਕੀ ਹੁੰਦੀ ਹੈ ਜਾਂ ਫਿਰ ਇਹ ਟਿਲਟਿੰਗ ਹੁੰਦੀ ਹੈ ਕਿ ਮੌਕਾ ਦੇਖਦੀ ਹੈ ਸਿਆਸੀ ਤੌਰ ਤੇ ਤੁਹਾਨੂੰ ਕਿੱਥੇ ਫਾਇਦਾ ਮਿਲਦਾ, ਤਾਂ ਉਹਦੇ ਵਾਲੇ ਪਾਸੇ ਚਲੇ ਜਾਂਦੇ ਨੇ। ਪੰਜਾਬ ਦੇ ਵਿੱਚ ਐਸੀ ਵਿਦਿਆਰਥੀ ਸਿਆਸਤ ਹੈ ਨਹੀਂ ਕਿ ਪੰਜਾਬੀਆਂ ਨੂੰ ਇਸ ਚੀਜ਼ ਦੀ ਬਹੁਤੀ ਸਮਝ ਹੋਵੇ, ਉਹ ਇੱਕ ਦੌਰ ਲੰਘ ਚੁੱਕਿਆ ਹੈ। ਯਾਨੀ ਕਿ ਉਸ ਚੀਜ਼ ਨੂੰ ਆਧਾਰ ਬਣਾ ਕੇ ਕਹਿਣਾ ਕਿ ਇਹ ਬਿਲਕੁਲ ਗਲਤ ਹੈ, ਇਹ ਗੱਲ ਬਿਲਕੁਲ ਸਹੀ ਨਹੀਂ ਹੈ, ਇਹ ਆਪਣੇ ਆਪ ਦੇ ਵਿੱਚ ਹੀ ਹਾਸੋਹੀਣੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਚੰਦਰਬਾਬੂ ਨਾਇਡੂ ਨਾਲ ਰੇਵੰਤ ਰੈੱਡੀ ਦੇ ਬਹੁਤ ਚੰਗੇ ਸਬੰਧ ਨੇ। ਇਹ ਇੱਕ ਵਾਰ ਨਹੀਂ, ਦੋ ਨਹੀਂ, ਤਿੰਨ ਵਾਰ ਜਿਹੜਾ ਇਹ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰੂਫ ਹੋ ਚੁੱਕਿਆ। ਮੈਂ ਹੈਦਰਾਬਾਦ ਦੇ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਜਿਉ ਕੇ ਆਇਆ ਕੰਮ ਕਰਦਿਆਂ, ਤਾਂ ਮੈਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਹੈਦਰਾਬਾਦ, ਤੇਲੰਗਾਨਾ, ਆਂਧਰਾ ਦੀ ਸਿਆਸਤ ਹੈ ਜਿਹੜੀ ਚੱਲਦੀ ਹੈ। ਤਾਂ ਇਹ ਕਹਿਣਾ ਕਿ ਜੀ ਰਾਹੁਲ ਗਾਂਧੀ ਦੀ ਬਣਦੀ ਨਹੀਂ, ਜੇ ਰਾਹੁਲ ਗਾਂਧੀ ਦੀ ਨਹੀਂ ਬਣਦੀ ਰੇਵੰਤ ਰੈੱਡੀ ਨਾਲ, ਤਾਂ ਫਿਰ ਉੱਤਮ ਕੁਮਾਰ ਰੈੱਡੀ ਨੂੰ ਰੀਪਲੇਸ ਕਰਕੇ ਇਹਨਾਂ ਨੂੰ ਤੇਲੰਗਾਨਾ ਕਾਂਗਰਸ ਕਮੇਟੀ ਦਾ ਪ੍ਰਧਾਨ ਕਿਉਂ ਬਣਾਇਆ ਗਿਆ? ਇਹ ਸਵਾਲ ਨੇ। ਮੈਨੂੰ ਲੱਗਦਾ ਕਿ ਤੁਹਾਡੇ ਕੋਲ ਜਾਣਕਾਰੀ ਜ਼ਰੂਰ ਹੈ, ਪਰ ਤੁਸੀਂ ਉਹ ਜਾਣਕਾਰੀ ਆਪਣੇ ਢੰਗ ਦੇ ਨਾਲ ਪੇਸ਼ ਕਰਨੀ ਚਾਹੁੰਦੇ ਹੋ ਜੋ ਤੁਹਾਨੂੰ ਸਹੀ ਲੱਗਦਾ ਹੈ। ਖੈਰ, ਮੇਰਾ ਇਹ ਮਕਸਦ ਆਖਿਰ 'ਚ ਇਹ ਗੱਲ ਕਰਨ ਦਾ ਇਹ ਸੀਗਾ ਕਿ ਉਹ ਖਬਰ ਜਿਹੜੀ ਦਿੱਤੀ ਉਹ ਜਗਨਮੋਹਨ ਰੈੱਡੀ ਦੇ ਹਿਸਾਬ ਦੇ ਨਾਲ ਦਿੱਤੀ ਗਈ ਤੇ ਜਗਨਮੋਹਨ ਰੈੱਡੀ ਕਹਿੰਦੇ ਕਿ ਰੇਵੰਤ ਰੈੱਡੀ ਦੇ ਥਰੂ ਹੋਟਲਾਈਨ ਦੇ ਉੱਤੇ ਚੰਦਰਬਾਬੂ ਨਾਇਡੂ ਰਾਹੁਲ ਗਾਂਧੀ ਦੇ ਟੱਚ 'ਚ ਨੇ। ਗੱਲ ਖਤਮ ਹੈ, ਇੰਨੀ ਕੁ ਗੱਲ ਹੈ। ਤੇ ਇਹ ਗੱਲ ਰੇਵੰਤ ਰੈੱਡੀ ਨੇ ਮੈਨੂੰ ਲੱਗਦਾ ਕਿ ਵੈਸੇ ਹੀ ਨਹੀਂ ਕਹੀ, ਇਹਦੇ ਪਿੱਛੇ ਕੁਛ ਨਾ ਕੁਛ ਆਧਾਰ ਜ਼ਰੂਰ ਹੋਵੇਗਾ। ਰੇਵੰਤ ਰੈੱਡੀ ਕੀ ਨੇ ਕੀ ਨਹੀਂ, ਇੱਕ ਅਲੱਗਾ ਗੱਲ ਹੋ ਸਕਦੀ।